ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rpd 24। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸੋ ਸਾਡੇ ਨਾਲ ਜੁੜੇ ਨੇ ਮਾਹਿਰ ਮਹਿਮਾਨ ਡਾਕਟਰ ਤੇਜਿੰਦਰ Virli ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ ਜੀ।
ਸੋ ਅੱਜ ਈਦ ਦਾ ਮੁਬਾਰਕ ਮੌਕਾ ਹੈ ਤੇ ਆਓ ਇਸ ਮੌਕੇ ਦੁਨੀਆ ਭਰ ਚ ਵਸਦੇ ਸਾਰੇ ਮੁਸਲਮਾਨ ਭਾਈਚਾਰਿਆਂ ਨੂੰ ਸ਼ੁਭਕਾਮਨਾਵਾਂ ਭੇਜੀਏ। ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਹਰ ਧਰਮ ਦੇ ਮੁਬਾਰਕ ਮੌਕੇ ਤੇ ਅਸੀਂ ਰੌਣਕ ਪੰਜਾਬ ਦੀ ਟੈਲੀਵਿਜ਼ਨ ਵੱਲੋਂ ਸ਼ੁਭਕਾਮਨਾਵਾਂ ਭੇਜਦੇ ਹਾਂ ਤੇ ਜਦੋਂ ਅੱਜ ਅਸੀਂ ਈਦ ਦੇ ਮੁਬਾਰਕ ਤੇ ਸ਼ੁਭਕਾਮਨਾ ਭੇਜਦੇ ਹਾਂ, ਜੀ, ਤਾਂ ਉਦੋਂ ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਦੁਨੀਆ ਭਰ 'ਚ ਵਸਦੇ ਮੁਸਲਮਾਨਾਂ ਨੂੰ, ਖਾਸ ਕਰਕੇ ਫਲਸਤੀਨ ਵਿੱਚ ਧੱਕੇਸ਼ਾਹੀ ਦਾ ਸ਼ਿਕਾਰ ਹੋ ਰਹੇ ਮੁਸਲਮਾਨਾਂ ਨੂੰ, ਅਸੀਂ ਆਉਂਦੀ ਈਦ ਤੱਕ ਉਸ ਅੱਲਾ, ਉਸ ਵਾਹਿਗੁਰੂ, ਉਸ ਰਾਮ, ਉਸ ਪ੍ਰਭੂ ਕੋਲੋਂ ਐਸੀ ਦੁਆ ਕਰਦੇ ਹਾਂ ਕਿ ਸ਼ਾਂਤੀ ਮਿਲੇ। ਜੀ। ਹਿੰਦੁਸਤਾਨ ਵਿੱਚ ਭਾਈਚਾਰਕ ਸਾਂਝ ਜਿੰਨੀ ਜ਼ਰੂਰੀ ਹੈ, ਉਹਨੂੰ ਓਡੇ ਵੱਡੇ ਦਰਪੇਸ਼ ਖਤਰੇ ਨੇ ਤੇ ਉਹਨਾਂ ਸੰਭਾਵੀ ਖਤਰਿਆਂ ਤੋਂ ਨਿਜਾਤ ਪਾਉਣ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਦੁਨੀਆ ਭਰ ਦੇ ਅਗਾਂਹਵਧੂ ਲੋਕ ਜਿਹੜੇ ਆ, ਉਹ ਅੱਗੇ ਆਉਣ, ਕਿਉਂਕਿ ਧਰਮ ਕਿਸੇ ਵੀ ਕੌਮ ਦਾ ਆਧਾਰ ਨਹੀਂ ਹੁੰਦਾ। ਕੌਮ ਦਾ ਆਧਾਰ ਉਹ ਧਰਤੀ, ਉਹ ਭੂਗੋਲਿਕ ਖਿੱਤਾ ਹੁੰਦਾ ਹੈ ਜਿੱਥੇ ਲੋਕ ਰਹਿੰਦੇ ਨੇ, ਤੇ ਜਿਹੜੇ ਲੋਕ ਨੇ ਉਹ ਕਿਸੇ ਵੀ ਧਰਮ ਨੂੰ ਮੰਨ ਸਕਦੇ ਨੇ। ਸੋ ਅਸੀਂ ਵਿਅਕਤੀਗਤ ਤੌਰ ਤੇ ਧਰਮ ਨੂੰ ਮੰਨੀਏ ਜਾਂ ਨਾ ਮੰਨੀਏ, ਪਰ ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਉਹਨਾਂ ਨੂੰ ਪਿਆਰ ਕਰਨਾ, ਉਹਨਾਂ ਨੂੰ ਖੁੱਲ੍ਹ ਕੇ ਜੀਣ ਦਾ ਜਿਹੜਾ ਮੌਕਾ ਮਿਲਣਾ ਚਾਹੀਦਾ ਹੈ, ਅਸੀਂ ਇਸ ਗੱਲ ਦੀ ਵਜ਼ਾਹਤ ਕਰਦੇ ਹਾਂ, ਇਸ ਗੱਲ ਦੀ ਜਿਹੜੀ ਹੈ ਉਹ ਤਾਈਦ ਕਰਦੇ ਹਾਂ। ਸੋ ਈਦ ਦਾ ਬੜਾ ਮੁਬਾਰਕ ਦਿਨ ਹੈ, ਜਦੋਂ ਮੁਸਲਮਾਨ ਭਾਈਚਾਰਾ ਜਿਹੜਾ ਹੈ ਉਹ ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਰੱਖਦਾ ਹੈ ਤੇ ਫਿਰ ਇਸ ਈਦ ਦਾ ਦਿਨ ਜਿਹੜਾ ਹੈ ਉਹ ਉਹਨਾਂ ਨੂੰ ਨਸੀਬ ਹੁੰਦਾ ਹੈ। ਇੱਕ ਬੰਨੇ ਜਿਹੜੇ ਰਮਜ਼ਾਨ ਦਾ ਮਹੀਨਾ ਖਤਮ ਹੁੰਦਾ ਹੈ ਤੇ ਨਾਲ ਲੱਗਦਾ ਹੀ ਨਵਰਾਤਰਿਆਂ ਦੇ ਜਿਹੜੇ ਆ ਉਹ ਦਿਨ ਸ਼ੁਰੂ ਹੁੰਦੇ ਨੇ। ਜੀ। ਅਸੀਂ ਇਹ ਸਮਝਦੇ ਹਾਂ ਕਿ ਇਹ ਹਿੰਦੂ ਧਰਮ ਲਈ ਵੀ ਇਹ ਦਿਨ ਬੜੇ ਮਹੱਤਵਪੂਰਨ ਨੇ। ਬਿਲਕੁਲ। ਸੋ ਇਹਨਾਂ ਦੋਨਾਂ ਧਰਮਾਂ ਵਿੱਚ ਆਪਸੀ ਪਿਆਰ, ਇਤਫਾਕ, ਮੁਹੱਬਤ ਬਣੀ ਰਵੇ, ਇਸ ਆਸ ਨਾਲ ਅਸੀਂ Rpd 24 ਵੱਲੋਂ ਦੋਨਾਂ ਧਰਮਾਂ ਨੂੰ ਸ਼ੁਭਕਾਮਨਾਵਾਂ ਭੇਜਦੇ ਹਾਂ।
ਸੋ ਬਹੁਤ ਬਹੁਤ ਸ਼ੁਭਕਾਮਨਾਵਾਂ ਈਦ ਦੀਆਂ ਵੀ ਤੇ ਨਵਰਾਤਰੇ ਜਿਹੜੇ ਨੇ ਸ਼ੁਰੂ ਹੋ ਗਏ ਨੇ, ਉਹਨਾਂ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ ਦਿੰਦੇ ਨੇ। ਇਸੇ ਤਰ੍ਹਾਂ ਸਰ ਵਧਦੇ ਹਾਂ ਅਗਲੇ, ਹੈ ਨਾ, ਸਵਾਲ ਵੱਲ। ਸੋ ਅਗਲਾ ਸਵਾਲ ਇਹ ਰਹੇਗਾ ਮੇਰਾ ਕਿ ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਸੈਸ਼ਨ ਹੈ ਉਹ ਖਤਮ ਹੋ ਚੁੱਕਾ ਹੈ, ਜਿਸ ਦੇ ਚਲਦੇ ਤਿੰਨ ਜਿਹੜੇ ਬਿੱਲ ਨੇ ਉਹ ਪਾਸ ਹੋਏ ਨੇ। ਕੀ ਕਹਿਣਾ ਚਾਹੋਗੇ ਸਰ?
ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਜਿਹੜਾ ਹੈ, ਉਹ ਪਾਸ ਹੋ ਚੁੱਕਾ ਹੈ। ਜੀ। ਉਹਦੇ ਵਿੱਚ ਤਿੰਨ ਨਵੇਂ ਜਿਹੜੇ ਕਾਨੂੰਨ ਬਣੇ ਨੇ ਔਰ ਕਮਾਲ ਦੀ ਗੱਲ ਇਹ ਹੋਈ ਹੈ ਕਿ ਉਹਨਾਂ ਤਿੰਨ ਨਵੇਂ ਬਣੇ ਕਾਨੂੰਨਾਂ ਤੇ ਨਾ ਕਿਸੇ ਨੇ ਬਹਿਸ ਲਈ ਸਮੇਂ ਦੀ ਮੰਗ ਕੀਤੀ ਤੇ ਨਾ ਹੀ ਕਿਸੇ ਤਰ੍ਹਾਂ ਦੀ ਬਹਿਸ ਹੋਈ। ਜਲੰਧਰ ਉੱਤਰੀ ਤੋਂ ਜੂਨੀਅਰ ਹੈਨਰੀ ਹੋਰਾਂ ਨੇ ਜ਼ਰੂਰ 10 ਮਿੰਟ ਲਈ ਖੜ੍ਹ ਕੇ ਬਹਿਸ ਦਾ ਸਮਾਂ ਮੰਗਿਆ ਤੇ ਇਸ ਬਿੱਲ ਨੂੰ ਜਿਹੜਾ ਆ ਉਹ ਰੱਦ ਕੀਤਾ ਹੈ। ਪਰ ਇਹ ਮਹਿਜ਼ ਇੱਕ MLA ਦੀ ਇਹ ਗਤੀਵਿਧੀ ਨੋਟ ਕੀਤੀ ਗਈ। ਜੀ। ਜਿਸ ਦਿਨ ਇਹ ਇਜਲਾਸ ਸ਼ੁਰੂ ਹੁੰਦਾ ਹੈ, ਉਸ ਦਿਨ ਰਾਜਪਾਲ ਦਾ ਭਾਸ਼ਣ ਜਿਹੜਾ ਹੈ ਉਹ ਪੇਸ਼ ਹੁੰਦਾ ਹੈ। ਜੀ। ਰਾਜਪਾਲ ਦਾ ਭਾਸ਼ਣ ਆਖਣ ਨੂੰ ਤਾਂ ਰਾਜਪਾਲ ਦਾ ਭਾਸ਼ਣ ਹੁੰਦਾ ਹੈ, ਪਰ ਬੇਸਿਕਲੀ ਉਹ ਰਾਜਪਾਲ ਦਾ ਭਾਸ਼ਣ ਨਹੀਂ ਹੁੰਦਾ। ਉਹ ਸਰਕਾਰ ਦੀਆਂ ਕਾਰਗੁਜ਼ਾਰੀਆਂ ਹੁੰਦੀਆਂ ਨੇ ਜਿਹੜੀਆਂ ਸਰਕਾਰ ਦੁਆਰਾ ਹੀ ਲਿਖ ਕੇ ਦਿੱਤੀਆਂ ਜਾਂਦੀਆਂ ਨੇ ਤੇ ਰਾਜਪਾਲ ਜਿਹੜਾ ਹੈ ਉਹ ਆਪਣੀ ਸਰਕਾਰ ਦੀਆਂ ਕਾਰਗੁਜ਼ਾਰੀਆਂ ਦੇ ਤੌਰ ਤੇ ਪੇਸ਼ ਕਰਦਾ ਹੈ। ਇਹ ਇੱਕ ਗੱਲੋਂ ਤਾਂ ਵਧੀਆ ਪਿਰਤ ਹੈ, ਪਰ ਉਸ ਭਾਸ਼ਣ ਦੇ ਉੱਤੇ ਵੱਖਰੀਆਂ ਵੱਖਰੀਆਂ ਜਿਹੜੀਆਂ ਰਾਵਾਂ ਨੇ ਉਹ ਰੱਖਣ ਵਾਲੇ ਜਿਹੜੇ ਵਿਧਾਇਕ ਹੁੰਦੇ ਨੇ, ਉਹਨਾਂ ਨੂੰ ਉਸ ਜ਼ੀਰੋ ਆਵਰਸ ਵਿੱਚ ਸਮਾਂ ਮਿਲਦਾ ਹੈ। ਜੀ। ਤੇ ਉਹ ਸਮਾਂ ਜਿਹੜਾ ਆ ਉਹ ਵੰਡਵਾਂ ਦਿੱਤਾ ਜਾਣਾ ਚਾਹੀਦਾ ਹੈ ਤੇ ਸਾਡੀ ਇੱਕ ਟ੍ਰੈਡੀਸ਼ਨ ਵੀ ਹੈ, ਮਿਲਦਾ ਹੈ। ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਰਾਜਪਾਲ ਹੋਰਾਂ ਨੇ ਭਾਸ਼ਣ 'ਚ ਗੱਲਾਂ ਕੀਤੀਆਂ ਹੁੰਦੀਆਂ, ਉਹਨੂੰ ਆਧਾਰ ਬਣਾ ਕੇ ਕੋਈ ਵਿਧਾਇਕ ਜਿਹੜਾ ਹੈ ਉਹਦੇ ਤੇ ਟਿੱਪਣੀ ਕਰ ਸਕਦਾ ਹੈ, ਕੋਈ ਉਹਦਾ ਵਿਸਤਾਰ ਕਰ ਸਕਦਾ ਹੈ, ਕੋਈ ਉਹਨੂੰ ਰੱਦ ਕਰ ਸਕਦਾ ਹੈ, ਕੋਈ ਉਹਦੇ ਤੇ ਸਵਾਲ ਵੀ ਖੜ੍ਹਾ ਕਰ ਸਕਦਾ ਹੈ। ਜੀ। ਜਦੋਂ ਆਪੋਜੀਸ਼ਨ ਦੇ ਲੀਡਰ ਤੇ ਕਾਂਗਰਸ ਦੇ ਵੱਡੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਆਪਣੇ ਤਿੰਨ ਆਗੂਆਂ ਦੇ ਨਾਂ ਜਿਹੜੇ ਨੇ ਉਹ ਮਾਣਯੋਗ ਸਪੀਕਰ ਸਾਹਿਬ ਸੰਧਾਵਾਲੀਆ ਸਾਹਿਬ ਨੂੰ ਦਿੱਤੇ, ਜੀ। ਤਾਂ ਉਹਨਾਂ ਨੇ ਉਹਨਾਂ ਨੂੰ ਬੁਲਾਉਣਾ ਸੀ, ਇਹ ਪ੍ਰੋਟੋਕੋਲ ਹੁੰਦਾ ਹੈ। ਪਰੰਤੂ ਹੋਇਆ ਕੀ ਕਿ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਬੁਲਾਇਆ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਨਾਂ ਸੀ, ਪਰ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ। ਜੀ। ਜਦੋਂ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ, ਤਾਂ ਉਸ ਵੇਲੇ ਥੋੜ੍ਹੀ ਜਿਹੀ ਬਦਮਕਸੀ ਜਿਹੀ ਹੋਈ। ਉਸ ਤੋਂ ਬਾਅਦ ਸਿੱਧਾ ਹੀ ਜਲੰਧਰ ਤੋਂ ਕਾਂਗਰਸ ਦੇ ਆਗੂ ਪ੍ਰਗਟ ਸਿੰਘ ਹੋਰਾਂ ਨੂੰ ਬੋਲਣ ਦਾ ਸਮਾਂ ਦੇ ਦਿੱਤਾ ਗਿਆ। ਤਿੰਨੇ ਨਾਂ ਦਿੱਤੇ ਗਏ ਸੀ। ਇਸ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿਹਾ ਕਿ ਸਾਡੇ ਆਗੂ ਸੁਖਪਾਲ ਖਹਿਰਾ ਨੂੰ ਕਿਉਂ ਨਹੀਂ ਬੋਲਣ ਦਿੱਤਾ ਗਿਆ? ਜੀ। ਸੋ ਇੱਕ ਮਤਲਬ ਵਾਕਆਊਟ ਦੀ ਸਥਿਤੀ ਬਣਦੀ ਹੈ। ਕਾਂਗਰਸੀ ਲੀਡਰ ਨਾਅਰੇ ਮਾਰਦੇ ਬਾਹਰ ਨੂੰ ਜਾ ਰਹੇ ਨੇ। ਕਮਾਲ ਦੀ ਗੱਲ ਇਹ ਹੈ ਕਿ ਨਾ ਤਾਂ ਨਾਅਰਿਆਂ 'ਚ ਜਾਨ ਹੈ, ਨਾ ਬਾਹਰ ਜਾਣ ਦਾ ਮੁੱਦਾ ਵਿਚਾਰਿਆ ਗਿਆ। ਜਿਵੇਂ ਅਚਾਨਕ ਜਿਹੇ ਨਾ ਬਾਹਾਂ ਤਾਂਹ ਨੂੰ ਉੱਠ ਰਹੀਆਂ ਨੇ, ਨਿਰਜਿੰਦ ਜਿਹੇ ਨਾਅਰਿਆਂ ਦੇ ਨਾਲ ਇੱਕ ਅੱਧਾ ਪਚੱਧਾ ਕਾਂਗਰਸ ਵਾਕਆਊਟ ਕਰਦੀ ਹੈ। ਉਸ ਵਾਕਆਊਟ ਵਿੱਚ ਕਪੂਰਥਲਾ ਤੋਂ ਵਿਧਾਇਕ, ਕਾਂਗਰਸ ਦੇ ਵੱਡੇ ਆਗੂ ਰਾਣਾ ਗੁਰਜੀਤ ਹੋਰੀਂ ਜਿਹੜੇ ਨੇ ਵਾਕਆਊਟ ਨਹੀਂ ਕਰਦੇ। ਉਹਨਾਂ ਦੇ ਨਾਲ ਸ਼ਾਹਕੋਟ ਤੋਂ ਵਿਧਾਇਕ ਲਾਡੀ ਸ਼ੇਰੋਵਾਲੀਆ ਵੀ ਬੈਠੇ ਰਹਿੰਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਾਂਗਰਸ ਜਿਹਨੇ ਇਸ ਵਿਧਾਨ ਸਭਾ ਤੋਂ ਪਹਿਲਾਂ ਆਪਣੇ ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਹੋਰਾਂ ਦੇ ਨਾਲ ਦਿੱਲੀ 'ਚ ਮੀਟਿੰਗ ਕੀਤੀ ਸੀ, ਉਸ ਮੀਟਿੰਗ 'ਚੋਂ ਉਹ ਇੱਕ ਸਿੱਖਿਆ ਲੈ ਕੇ ਆਏ ਸੀ ਕਿ ਆਪਾਂ ਇਕਮੁੱਠ ਹੋ ਕੇ ਇਸ ਵਿਧਾਨ ਸਭਾ ਦੇ ਵਿੱਚ ਏਕਤਾ ਦਾ ਪ੍ਰਗਟਾਵਾ ਕਰਾਂਗੇ। ਪਰੰਤੂ ਇਸ ਸਾਰੇ ਸੈਸ਼ਨ ਵਿੱਚ ਕਾਂਗਰਸ ਵੱਲੋਂ ਉਸ ਤਰ੍ਹਾਂ ਦਾ ਏਕਤਾ ਦਾ ਪ੍ਰਗਟਾਵਾ ਨਹੀਂ ਹੋਇਆ। ਇਹਦੇ ਇੱਕ ਦੋ ਥਾਂ ਤੇ ਜਿਹੜੇ ਨੇ ਉਹ ਮੁਜ਼ਾਹਰੇ ਹੋਏ ਨੇ। ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਦਿੱਲੀ 'ਚ ਹੋਈ ਭੂਪੇਸ਼ ਬਘੇਲ ਹੋਰਾਂ ਦੀ ਮੀਟਿੰਗ ਦਾ ਰੈਫਰੈਂਸ ਦੇ ਕੇ ਪ੍ਰਤਾਪ ਬਾਜਵਾ ਤੇ ਤੰਜ ਕੱਸਿਆ ਕਿ ਉਸ ਮੀਟਿੰਗ ਦੇ ਵਿੱਚ ਤੁਸੀਂ ਸਰਦਾਰ ਪ੍ਰਗਟ ਸਿੰਘ ਦਾ ਜਵਾਬ ਸੁਣ ਲਿਆ ਸੀ ਕਿ ਪ੍ਰਗਟ ਸਿੰਘ ਹੋਰਾਂ ਨੇ ਤੁਹਾਨੂੰ ਮੀਟਿੰਗ 'ਚ ਕਿਹਾ ਸੀ ਕਿ ਮੈਂ ਭਾਰਤ ਦੀ ਹਾਕੀ ਟੀਮ ਦੀ ਕਪਤਾਨੀ ਕੀਤੀ ਹੈ, ਮੈਂ ਕੋਈ ਤਸਕਰ ਨਹੀਂ ਗਾ, ਮੈਂ ਕੋਈ ਤਸਕਰੀ ਨਹੀਂ ਕਰਕੇ ਆਇਆ, ਮੈਂ ਤਸਕਰੀ ਨਹੀਂ ਕੀਤੀ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਸ ਗੱਲ ਤੇ ਸਰਦਾਰ ਪ੍ਰਗਟ ਸਿੰਘ ਹੋਰੀਂ ਚੁੱਪ ਕਰਕੇ ਬੈਠੇ ਰਹੇ ਤੇ ਉਹਨਾਂ ਦੀ ਚੁੱਪ, ਉਹਨਾਂ ਦੀ ਬਾਡੀ ਲੈਂਗੁਏਜ ਇਹ ਦੱਸ ਰਹੀ ਸੀ ਕਿ ਇਹ ਸਾਰਾ ਕੁਝ ਉੱਥੇ ਹੋਇਆ ਹੈ। ਜੇ ਉੱਥੇ ਕਾਂਗਰਸੀਆਂ ਦੀ ਆਪਣੀ ਮੀਟਿੰਗ ਵਿੱਚ ਕੋਈ ਮਤਭੇਦ ਹੋਏ ਤੇ ਉਹ ਮਤਭੇਦਾਂ ਨੂੰ ਪੰਜਾਬ ਦਾ ਸੀਐਮ ਉਜਾਗਰ ਕਰਦਾ ਹੈ, ਤਾਂ ਇਹ ਗੱਲ ਵੀ ਜਿਹੜੀ ਹੈ ਉਹ ਵੱਡੇ ਤੌਰ ਤੇ ਪਬਲਿਕ ਹੋਈ ਹੈ, ਕਿਉਂਕਿ ਲਗਭਗ 175 ਦੇ ਲਗਭਗ ਮੀਡੀਆ ਹਾਊਸ ਜਿਹੜੇ ਨੇ ਉਹ ਗੈਲਰੀ 'ਚ ਡਟੇ ਹੋਏ ਨੇ, ਜਿਹੜੇ ਪਲ ਪਲ ਦੀ ਇਨਫੋਰਮੇਸ਼ਨ ਲੈ ਰਹੇ ਨੇ। ਸੋ ਇਸ ਸੰਦਰਭ ਵਿੱਚ ਜਦੋਂ ਮੈਂ ਵੇਖਦਾ ਕਿ ਕਾਂਗਰਸ ਦੇ ਜਿਹੜੀ ਏਕਤਾ ਨਹੀਂ ਹੈ। ਸੁਖਪਾਲ ਖੈਰੇ ਦੇ ਮੁੱਦੇ ਤੇ ਇਕੱਠੇ ਬਾਹਰ ਨਹੀਂ ਜਾਂਦੇ। ਭਾਵੇਂ ਬਾਅਦ ਦੇ ਵਿੱਚ ਦੁਬਾਰਾ ਇਸੇ ਮੁੱਦੇ ਤੇ ਇਕੱਠੇ ਬਾਹਰ ਜਾਂਦੇ ਨੇ ਤੇ ਰਾਣਾ ਗੁਰਜੀਤ ਉਹਨਾਂ ਦੇ ਨਾਲ ਵੀ ਜਾਂਦਾ ਹੈ, ਲਾਡੀ ਸ਼ੇਰੋਵਾਲੀਆ ਵੀ ਜਾਂਦਾ ਹੈ, ਪਰ ਇਹ ਸਾਰਾ ਕੁਝ ਇਦਾਂ ਦਾ ਲੱਗਾ ਜਿਵੇਂ ਇੱਕ ਮਜਬੂਰੀ ਬਸ ਉਹਨਾਂ ਨੂੰ ਕਰਨਾ ਪੈ ਰਿਹਾ। ਹੁਣ ਇਸ ਸਾਰੇ ਦੇ ਸੰਦਰਭ ਦੇ ਵਿੱਚ ਵੱਖਰੇ ਵੱਖਰੇ ਮਾਇਨੇ ਨਿਕਲਣਗੇ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਕੀ ਕਾਂਗਰਸ ਇਕੱਠੀ ਰਹਿ ਪਾਉਣੀ ਹੈ, ਕੀ ਆਮ ਆਦਮੀ ਪਾਰਟੀ ਇਕੱਠੀ ਰਹਿ ਪਾਉਣੀ ਹੈ। ਜਿੱਦਾਂ ਦੀਆਂ ਹੋਰ ਖਬਰਾਂ ਨਿਕਲ ਕੇ ਬਾਹਰ ਆਉਂਦੀਆਂ ਨੇ ਕਿ ਇੰਨੇ ਐਮਐਲਏ ਜਿਹੜੇ ਨੇ ਉਹ ਭਾਜਪਾ ਚੱਲ ਜਾਣੇ ਨੇ, ਇੰਨੇ ਕਾਂਗਰਸ ਚੱਲ ਜਾਣੇ ਨੇ, ਇੰਨੇ ਆਪ ਚੱਲ ਜਾਣੇ ਨੇ। ਸੋ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਆ ਉਹ ਰਲਵੇਂ ਮਿਲਵੇਂ ਰੂਪ ਵਿੱਚ ਦੇਖਣ ਨੂੰ ਮਿਲਿਆ।
ਜੀ, ਇਸੇ ਤਰ੍ਹਾਂ ਜਿਵੇਂ ਤੁਸੀਂ ਦੱਸਿਆ ਕਿ ਸੁਖਪਾਲ ਖਹਿਰਾ ਨੂੰ ਹਨਾ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ ਵਿਧਾਨ ਸਭਾ ਦੇ ਵਿੱਚ, ਤੇ ਜਿਸ ਤਰ੍ਹਾਂ ਦਾ ਵੀ ਵਿਤਕਰਾ ਉਹਨਾਂ ਦੇ ਨਾਲ ਵਿਵਹਾਰ ਜਿਹੜਾ ਹੈ ਇਸ ਇਜਲਾਸ ਦੇ ਵਿੱਚ ਹੋਇਆ, ਇਸੇ ਕਰਕੇ ਕੀ ਲੱਗਦਾ ਤੁਹਾਨੂੰ ਕਿ ਗੈਰ ਹਾਜ਼ਰ ਜਿਹੜੇ ਨੇ ਉਹ ਇਸ ਵਿਧਾਨ ਸਭਾ ਦੇ ਵਿੱਚ ਰਹੇ?
ਦੇਖੋ, ਸੁਖਪਾਲ ਖਹਿਰੇ ਹੋਰਾਂ ਦੀ ਆਦਤ ਹੈ, ਉਹ ਗੈਰ ਹਾਜ਼ਰ ਨਹੀਂ ਰਹਿੰਦੇ ਹੁੰਦੇ। ਇਹ ਬੜਾ ਐਨਰਜੈਟਿਕ ਤੇ ਬਹੁਤ ਹੀ ਐਕਟਿਵ ਮੋਡ 'ਚ ਰਹਿਣ ਵਾਲਾ ਉਹ ਭੁਲੱਥ ਹਲਕੇ ਦਾ ਲੀਡਰ ਹੈ ਤੇ ਜੱਦੀ ਪੁਸ਼ਤੀ ਪਰਿਵਾਰ ਵਿੱਚੋਂ ਉਹ ਇਸ ਲੀਡਰੀ ਦੀ ਗੁੜ੍ਹਤੀ ਲੈ ਕੇ ਪੈਦਾ ਹੋਇਆ। ਮੈਂ ਸਮਝਦਾ ਕਿ ਜੇ ਸੁਖਪਾਲ ਖਹਿਰਾ ਨੂੰ ਰਾਜਪਾਲ ਦੇ ਭਾਸ਼ਣ ਤੇ ਬੋਲਣ ਦਾ ਸਮਾਂ ਦਿੱਤਾ ਜਾਂਦਾ ਤੇ ਇਹਦੇ ਵਿੱਚ ਮਾੜਾ ਕੀ ਸੀ? ਸਰਕਾਰ ਦੀਆਂ ਪ੍ਰਾਪਤੀਆਂ ਜਾਂ ਨਾ ਪ੍ਰਾਪਤੀਆਂ ਦਾ ਜੇ ਲੇਖਾ ਜੋਖਾ ਵਿਧਾਨ ਸਭਾ 'ਚ ਨਹੀਂ ਹੋਣਾ, ਫਿਰ ਕਿੱਥੇ ਹੋਣਾ? ਠੀਕ ਹੈ। ਇੱਕ ਤਾਂ ਗੱਲ ਮੈਂ ਸਮਝਦਾ ਵੀ ਸੁਖਪਾਲ ਖਹਿਰਾ ਨੂੰ ਬੋਲਣ ਦਾ ਜੋ ਸਮਾਂ ਬਣਦਾ ਸੀ ਉਹ ਸਪੀਕਰ ਸਾਹਿਬ ਨੂੰ ਦੇਣਾ ਚਾਹੀਦਾ ਸੀ। ਦੂਸਰੀ ਗੱਲ, ਕਿਉਂਕਿ ਉਹ ਗੈਰ ਹਾਜ਼ਰ ਰਹੇ ਨੇ ਤੇ ਅੱਜ ਉਹ ਇਹ ਆਪਣਾ ਪ੍ਰਗਟਾਵਾ ਕਰ ਸਕਦੇ ਨੇ ਕਿ ਜੇ ਭਾਈ ਮੈਨੂੰ ਬੋਲਣ ਹੀ ਨਹੀਂ ਦੇਣਾ, ਜੇ ਮੇਰੀ ਗੱਲ ਸੁਣੀ ਨਹੀਂ ਜਾਣੀ, ਤੇ ਫਿਰ ਮੈਂ ਉੱਥੇ ਮੂਕ ਦਰਸ਼ਕ ਬਣ ਕੇ ਤੇ ਬਹਿਣ ਨਹੀਂ ਆਇਆ। ਸੋ ਮੈਨੂੰ ਇਦਾਂ ਇਹ ਗੱਲ ਮਹਿਸੂਸ ਹੁੰਦੀ ਹੈ, ਮੈਨੂੰ ਇਹ ਗੱਲ ਮਤਲਬ ਪੰਚ ਹੁੰਦੀ ਹੈ ਕਿ ਸੁਖਪਾਲ ਖਹਿਰੇ ਨੂੰ ਬੋਲਣ ਦਾ ਸਮਾਂ ਦੇਣਾ ਚਾਹੀਦਾ ਸੀ। ਜਿਹੜੀ ਗੱਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਹੀ ਕਿ ਸੁਖਪਾਲ ਖਹਿਰਾ ਨੂੰ ਕਦੀ ਵੀ ਨਹੀਂ ਬੋਲਣ ਦਾ ਮੌਕਾ ਦਿੱਤਾ ਜਾਂਦਾ, ਮੈਂ ਇਹਦੇ ਨਾਲ ਵੀ ਸਹਿਮਤ ਨਹੀਂ ਗਾ। ਇਸ ਵਾਰੀ ਤੇ ਇਦਾਂ ਹੋਇਆ, ਪਰੰਤੂ ਇਦਾਂ ਨਹੀਂ ਹੁੰਦਾ। ਸੁਖਪਾਲ ਖਹਿਰੇ ਹੋਰਾਂ ਨੂੰ ਅਕਸਰ ਬੋਲਦਿਆਂ ਦੇਖਿਆ ਜਾਂਦਾ ਹੈ, ਪਰ ਜਿਸ ਤਰ੍ਹਾਂ ਦੀ ਇਹ ਸਾਰੀ ਕਾਰਗੁਜ਼ਾਰੀ ਹੋਈ ਹੈ, ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਟਿੱਪਣੀ ਉਹਨਾਂ ਨੇ ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਤੇ ਕੀਤੀ, ਉਹ ਟਿੱਪਣੀ ਮੈਨੂੰ ਲੱਗਦਾ ਹੈ ਕਿ ਉਹ ਜਿਹੜੇ ਧਾਰਮਿਕ ਜਜ਼ਬਾਤਾਂ ਨਾਲ ਭਾਵੁਕ ਜੁੜੇ ਲੋਕਾਂ ਨਾਲ, ਕਿਉਂਕਿ ਜਿਹਦੇ ਨਾਂ ਨਾਲ ਸੰਤ ਲੱਗ ਗਿਆ ਨਾ, ਉਹਨੂੰ ਫਿਰ ਤੁਸੀਂ ਬਾਜਵਾ ਸਾਹਿਬ ਇੰਜੀਨੀਅਰ ਨਾ ਪਾਲੋ।
ਜੀ ਜੀ
ਗੱਲ ਤੁਹਾਡੀ ਠੀਕ ਹੈ ਕਿ ਹਰ ਖੇਤਰ ਦੇ ਮਾਹਰ ਲੋਕਾਂ ਨਾਲ ਹੀ ਸਰਕਾਰ ਨੂੰ ਚੱਲਣਾ ਚਾਹੀਦਾ ਹੈ, ਪਰ ਇੰਨੀ ਗੱਲ ਦੇ ਨਾਲ ਹੀ ਤੁਹਾਡਾ ਸਰ ਜਾਣਾ ਚਾਹੀਦਾ ਸੀ। ਤੁਸੀਂ ਇਸ ਨੂੰ ਸੰਤ ਸੀਚੇਵਾਲ ਦੇ ਨਾਲ ਜੋੜ ਲਿਆ ਤੇ ਉਸ ਗੱਲ ਨੂੰ ਜਿੰਨਾ ਜ਼ੋਰ ਦੇ ਨਾਲ ਆਮ ਆਦਮੀ ਪਾਰਟੀ ਨੇ ਉਭਾਰਿਆ ਵੀ ਜਿਵੇਂ ਸੰਤਾਂ ਦੇ ਖਿਲਾਫ ਬੋਲ ਕੇ ਕਾਂਗਰਸ ਨੇ ਆਪਣੇ ਪੈਰਾਂ ਤੇ ਕੁਹਾੜਾ ਮਾਰ ਲਿਆ ਤੇ ਹਰ ਬੰਦਾ ਆਪਣੇ ਨੰਬਰ ਬਣਾਉਣ ਲਈ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਹੱਕ 'ਚ ਬੋਲਣ ਲੱਗ ਪਿਆ ਤੇ ਜਿਹੜਾ ਉਹ ਬਾਜਵਾ ਹੋਰਾਂ ਦੇ ਖਿਲਾਫ ਬੋਲਣ ਲੱਗ ਪਿਆ। ਸੋ ਜਿਹੜੀ ਬਹਿਸ ਪੰਜਾਬ ਦੇ ਮੁੱਦਿਆਂ ਤੇ ਹੋਣੀ ਚਾਹੀਦੀ ਹੈ, ਉਹ ਗੈਰ ਹਾਜ਼ਰ ਰਹੀ। ਜਿਹੜੀ ਬਹਿਸ ਬਜਟ ਤੇ ਹੋਣੀ ਚਾਹੀਦੀ ਹੈ, ਉਹ ਬਹਿਸ ਗੈਰ ਹਾਜ਼ਰ ਰਹੀ। ਜਿਹੜੀ ਬਹਿਸ ਮਤਲਬ ਨਵੇਂ ਤਿੰਨ ਕਾਨੂੰਨਾਂ ਤੇ ਹੋਣੀ ਚਾਹੀਦੀ ਆ, ਉਹ ਗੈਰ ਹਾਜ਼ਰ ਰਹੀ।
ਜੀ। ਸੋ ਸਰ, ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ, ਲੇਕਿਨ ਹੁਣ ਵਕਤ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।